ਮੰਤਰੀ ਨੂੰ ਦੇਖ ਲੈ, ਅੰਦਰ ਹੀ ਹੋਣੇ, ਹੋਰ ਕਿੱਥੇ ਜਾਣਾ ਮੰਤਰੀਆਂ ਨੇ? ਮੰਤਰੀ ਅੰਦਰ ਹੀ ਹੋਣਾ, ਹੋਰ ਕਿੱਥੇ ਜਾਣਾ?
ਬਾਹਰ ਨਿਕਲੋ ਇਹ ਮੰਤਰੀਆ।
ਵੋਟਾਂ ਪਵਾਉਣ ਨੂੰ ਤਾਂ ਜਦੇ ਆ ਜਾਂਦਾ ਹੈ। ਗਰੀਬਾਂ ਨੂੰ, ਗਰੀਬਾਂ ਨਾਲ ਹੀ ਮੰਤਰੀ ਬਣਿਆ ਕਿ ਐਵੇਂ?
ਆਪਦੀ ਤਾਂ ਪੱਕੀ ਨਿਉ ਵਾਲੀ ਕੋਠੀ ਪਾ ਕੇ ਬੈਠਾ ਹੋਊਗਾ, ਸਾਡੀ ਕੀ ਟੈਨਸ਼ਨ ਹੈ?
ਸਾਡੇ ਵਰਗੇ ਮਰੀ ਜਾਂਦੇ। ਇਹ ਦੇਖੋ, ਇਹ ਪਿਆ ਲੰਮੀਆਂ ਤਾਣੀ, ਸਾਰਾ ਪੰਜਾਬ ਮਰੀ ਜਾਂਦਾ ਪਾਣੀ ਨਾਲ, ਲੋਕਾਂ ਦੇ ਘਰੇ ਸੱਪ ਵੜ ਗਏ ਨੇ। ਲੈ ਭਗਵੰਤ ਮਾਨ ਜੀ, ਤੁਹਾਨੂੰ ਹੈਗਾ ਮਾੜਾ ਮੋਟਾ ਕਿ ਨਹੀਂ? ਉਦੋਂ ਜਦੋਂ ਵੋਟਾਂ ਪਵਾਈਆਂ ਸੀ, ਤੁਸੀਂ ਸਾਰਿਆਂ ਨੂੰ ਤਰਲੇ ਕੱਢਦੇ ਸੀ, ਹੁਣ ਉਧਰ
ਮਾਨ ਸਾਹਿਬ, ਇਹ ਗੱਲ ਗਲਤ ਹੈ ਤੁਹਾਡੀ, ਜਮਾ ਗਲਤ ਹੈ ਜੀ।
ਉੱਥੇ ਦੇਖੋ ਸਾਰਾ ਪੰਜਾਬ ਰੁਲੀ ਜਾਂਦਾ ਹੈ।
ਤੁਸੀਂ ਆਰਾਮ ਨਾਲ ਬੈਠੇ ਹੋ, ਉੱਥੇ ਪੰਜਾਬ ਰੁਲੀ ਜਾਂਦਾ ਹੈ।
ਆਰਾਮ ਨਾਲ ਬੈਠੇ, ਉੱਥੇ ਸਾਰਾ ਪੰਜਾਬ ਰੁਲ ਗਿਆ।
ਮੇਰੀ ਗੱਲ ਸੁਣ ਲਓ, ਮੈਂ ਆਰਾਮ ਨਾਲ ਕਿਤੇ ਨਹੀਂ ਬੈਠਾ। ਆ ਮੇਰੀ ਦਵਾਈ ਪਈ ਆ, ਆਹ ਦਵਾਈ ਦੇਖ ਲਓ, ਆਹ ਦਵਾਈ ਦੇਖ ਲਓ, ਬਿਮਾਰ ਹੋ ਰਿਹਾ ਮੈਂ।
ਸਾਨੂੰ ਵੀ ਦਵਾਈਆਂ ਦੀ ਲੋੜ ਹੈ ਜੀ, ਸਾਨੂੰ ਵੀ ਦਵਾਈਆਂ ਦੀ ਲੋੜ ਹੈ।
ਸਾਨੂੰ ਵੀ ਲੋੜ ਹੈ ਦਵਾਈਆਂ ਦੀ, ਸਾਡੇ ਬੱਚਿਆਂ ਨੂੰ ਵੀ ਲੋੜ ਹੈ ਦਵਾਈਆਂ ਦੀ।
ਉਹ ਮੇਰੀ ਗੱਲ, ਤੁਹਾਨੂੰ ਕੀ ਲੱਗਦਾ ਮੈਨੂੰ ਪਾਣੀ ਦਾ ਫਿਕਰ ਨਹੀਂ ਹੈਗਾ?
ਬਿਮਾਰ ਪਏ ਨੇ।
ਤੁਹਾਨੂੰ ਫਿਕਰ ਹੁੰਦਾ, ਤੁਸੀਂ ਲੰਮੀ ਤਾਣੀ ਥੋੜੇ ਪੈਣਾ ਸੀ।
ਤੁਹਾਡੇ ਮੂੰਹ ਤੇ ਇੱਕ ਵੀ ਫਿਕਰ ਨਹੀਂ ਦਿਖ ਰਹੀ ਮਾਨ ਸਾਹਿਬ, ਇੱਕ ਵੀ ਫਿਕਰ ਨਹੀਂ ਦਿਖ ਰਹੀ।
ਮੇਰੀ ਗੱਲ ਸੁਣ ਲਓ, ਮੈਂ ਆਪ ਬਿਮਾਰ ਹੋਇਆ ਪਿਆ, ਬਿਮਾਰ, ਦਵਾਈ ਚੱਲਦੀ ਹੈ ਮੇਰੀ। ਆਹ ਦੇਖ ਲਓ, ਐਡੇ ਐਡੇ ਪੱਤੇ ਦੇ ਰੱਖੇ ਨੇ ਡਾਕਟਰਾਂ ਨੇ ਗੋਲੀਆਂ ਦੇ, ਆਹ ਖਾ
ਮਾਨ ਸਾਹਿਬ ਜੀ, ਸਾਨੂੰ ਵੀ ਪਤਾ ਹੈ, ਜਦੋਂ ਤੁਸੀਂ ਆਂਦੇ ਸੀ, ਜਦੋਂ ਤੁਸੀਂ
ਪੱਤੇ ਅਸੀਂ ਸਿਰ 'ਚ ਮਾਰਨੇ, ਸਾਨੂੰ ਨਾ ਦਿਖਾਓ ਮਾਨ ਸਾਹਿਬ,
ਮੇਰੀ।
ਭੱਜ ਭੱਜ ਕੇ ਵੋਟਾਂ ਪਵਾਉਂਦੇ ਸੀ।
ਸਾਨੂੰ ਵੀ ਲੋੜ ਹੈ।
ਹੁਣ ਹਾੜ ਆਈ ਪਈ ਹੈ, ਤੁਹਾਨੂੰ ਮਾ- ਮਾੜਾ ਮੋਟਾ ਹੈ ਫਿਕਰ?
ਓਹੋ, ਮੈਂ ਕਹਿਣਾ ਮੇਰੀ ਗੱਲ ਸੁਣੋ, ਗੱਲ ਸੁਣੋ।
ਆ ਨਿੱਕੇ ਨਿੱਕੇ ਬੱਚਿਆਂ ਦਾ ਕੀ ਹਾਲ ਹੈ, ਸੱਪ ਚੜ ਜਾਂਦੇ ਨੇ, ਕਦੇ ਡੰਗਰ ਪਸ਼ੂ ਮਰੇ ਪਏ ਆ। ਤੁਹਾਨੂੰ ਮਾੜੀ ਮੋਟੀ ਹੈਗੀ ਆ?
ਮੈਂ ਪਹਿਲਾਂ ਮੇਰੀ ਗੱਲ ਸੁਣੇਗੀ ਤੂੰ?
ਸਾਨੂੰ ਵੀ ਜੀ ਕਰਦਾ ਹੈ। ਸੁਣਾਓ ਜੀ ਤੁਹਾਡੀ।
ਮੈਂ ਵੀ ਪਾਣੀਆਂ ਨਾਲ ਹੀ ਬਿਮਾਰ ਹੋਇਆ, ਪਾਣੀਆਂ ਦੇ ਫਿਕਰ ਕਰਕੇ ਬਿਮਾਰ ਹੋਇਆ। ਪਾਣੀ ਵੱਧ ਪਾਤਾ ਕਿਸੇ ਨੇ ਪੈਗ ਦੇ ਵਿੱਚ, ਕਿਸੇ ਨੇ ਘੱਟ ਪਾਤਾ, ਪਾਣੀ ਦੇ ਕਰਕੇ ਹੀ ਮੈਂ ਬਿਮਾਰ ਹੋਇਆ। ਪਾਣੀਆਂ ਦਾ ਮੇਰੇ ਤੋਂ ਜ਼ਿਆਦਾ ਕਿਹਨੂੰ ਫਿਕਰ ਹੋਊਗਾ?
ਨਹੀਂ ਪੀਣਾ ਸੀ ਪੈਗ ਮਾਨ ਸਾਹਿਬ, ਨਹੀਂ ਪੀਣਾ ਸੀ।
ਪੈਗ, ਓਹੋ, ਪੈਗ ਹੋਰ ਪਾਣੀ ਦੇ ਬਿਨਾਂ ਕਿਵੇਂ ਪੀ ਜਾਊਗਾ?
ਸਾਰੀਆਂ ਗੱਲਾਂ ਛੱਡੋ, ਇਹ ਦੱਸੋ ਤੁਸੀਂ ਪੰਜਾਬ ਵਾਸਤੇ ਕੀਤਾ ਕੀ ਹੈ? ਇੰਨਾ ਪਾਣੀ ਆ ਗਿਆ।
ਨਾ ਹੋਰ ਨਾ, ਮੈਂ- ਮੈਂ ਪੰਜਾਬ ਲਈ ਕੀ ਕਰਿਆ? ਮੈਂ ਪੰਜਾਬ ਲਈ ਕੀ ਕਰਿਆ? ਤੁਸੀਂ ਮੈਨੂੰ ਪੁੱਛਦੇ ਹੋ?
ਹਾਂਜੀ
ਮੈਂ ਆਪਦਾ ਹੈਲੀਕਾਪਟਰ ਦੇਤਾ, ਮੈਂ ਆਪ ਐਕਟਿਵਾ ਤੇ ਫਿਰਦਾ, ਐਕਟਿਵਾ ਤੇ ਚਾਰਜਰ ਵਾਲੀ ਐਕਟਿਵਾ ਤੇ ਫਿਰਦਾ, ਹੈਲੀਕਾਪਟਰ ਦੇਤਾ ਤੁਹਾਨੂੰ।
ਹੈਲੀਕਾਪਟਰ ਤਾਂ ਤੁਸੀਂ ਲੈਂਦੇ ਹੋ, ਤੁਸੀਂ ਝੂਟੇ ਅਸੀਂ ਨਹੀਂ ਲੈਂਦੇ। ਤੁਸੀਂ ਤਾਂ ਵੋਟਾਂ ਪਵਾਉਣ ਨੂੰ ਤਾਂ ਹੈਲੀਕਾਪਟਰ ਫਿਰੇਗੇ
ਉਹ ਭਲੀਏ ਲੋਕ, ਲੈ ਦੱਸ ਯਾਰ, ਨਾ ਸਾਰੇ ਸਵਾਲ ਤੂੰ ਹੀ ਪੁੱਛਣੇ ਨੇ ਮੈਨੂੰ, ਨਾ ਤੂੰ ਹੀ ਪੁੱਛਣੇ ਨੇ ਸਾਰੇ ਸਵਾਲ ਤੂੰ।
ਤੁਸੀਂ।
ਆਹ ਬੋਲਿਆ ਕੁਛ ਮੁੰਡਾ, ਆਹ ਕੁੜੀ ਬੋਲੀ ਹੈ ਕੁਛ
ਇਹ ਕੀ ਬੋ- ਇਹ ਬੱਚੇ ਕੀ ਬੋਲਣਗੇ? ਇਹ ਬੱਚੇ ਹੜ੍ਹਾਂ ਨਾਲ ਦੇਖੋ ਕਿਆ ਹੋਇਆ ਹਾਲ ਪਿਆ, ਉਹ ਹੜ੍ਹਾਂ 'ਚ ਬ- ਮਿੱਟੀ ਚੱਕ ਚੱਕ ਕੇ ਅਸੀਂ ਮਰਨ ਲੱਗੇ ਪਏ ਆ।
ਨਾ? ਲੈ ਹੱਦ ਹੋ ਗਈ, ਲੈ ਦੱਸ, ਮੈਂ ਹੁਣ ਹੜ ਮੈਂ ਨਾ ਹੜ ਮੈਂ ਹੜ ਮੈਂ ਲੈ ਕੇ ਆਇਆ ਹੜ?
ਹੁਣ ਤੁਸੀਂ ਤਾਂ ਆ ਕੇ ਲੰਮੀਆਂ ਤਾਣ ਕੇ ਪਏ ਹੋ। ਉਹ ਤੁਹਾਡੀ ਵਜ੍ਹਾ ਨਾਲ ਹੀ ਆਇਆ, ਹੋਰ ਸਾਡੀ ਵਜ੍ਹਾ ਨਾਲ ਆਇਆ?
ਨਾ ਨਾ ਨਾ, ਹੜ ਮੈਂ ਲਿਆਂਦੇ ਨੇ, ਘਰੋਂ ਲਿਆਂਦੇ ਨੇ।
ਹਾਂਜੀ, ਤੁਸੀਂ ਲਿਆਂਦੇ ਨੇ।
ਮੈਂ ਤਾਂ ਪਾਣੀ ਮਕਾਇਆ ਮਕਾਇਆ, ਪੀ ਪੀ ਕੇ ਮਕਾਇਆ ਮੈਂ ਪਾਣੀ ਸਾਰਾ ਪਾਣੀ ਦਾ।
ਤੁਸੀਂ ਮਕਾਇਆ ਪਾਣੀ ਪੀ ਪੀ ਕੇ ਆਹ ਹੜ੍ਹ ਤੋਂ।
ਹੋ ਹੋਰ ਹੋਰ ਮੈਂ ਕੀ ਕਰਾਂ ਪਾਣੀ ਦਾ?
ਜਦੋਂ ਵੋਟਾਂ ਪਾਉਂਦੇ, ਜਦੋਂ ਤੁਸੀਂ ਕਹਿੰਦੇ ਸੀ ਅਸੀਂ ਥੋੜਾ ਇਹ ਹੱਲ ਕਰਨਾ, ਇਹ ਹੱਲ ਕਰਨਾ, ਤੁਸੀਂ ਕੀ ਕੀਤਾ ਸਾਡਾ ਹੱਲ?
ਉਹ ਹੱਲ ਕਰੀ ਤਾਂ ਜਾਂਦੀ ਆ, ਫਿਰ ਹੋਰ ਹੋਰ ਕਿਵੇਂ ਕਰੀਏ? ਪਾਣੀ
ਤੁਸੀਂ ਵੋਟਾਂ ਪਾਉਣ ਨੂੰ
ਨਹੀਂ ਮਾਨ ਸਾਹਿਬ, ਤੁਸੀਂ ਕੁਝ ਨਹੀਂ ਕਰਿਆ।
ਮਕਾਈ ਜਾਂਦੇ ਆ, ਨਸ਼ੇ ਮਕਾਈ ਜਾਂਦੇ ਆ, ਹੋਰ ਹੋਰ ਕਿਵੇਂ ਕਰੀਏ?
ਤਾਂ ਹਰ ਕਿਸੇ ਨੂੰ ਜੱਫੀਆਂ ਪਾਉਣਾ ਸੀ, ਹਰ ਕਿਸੇ ਨੂੰ ਜੱਫੀਆਂ ਪਾਉਂਦੇ ਸੀ। ਹੁਣ ਉਹ ਪਾਣੀ ਦਾ ਵੀ ਤਾਂ ਹੱਲ ਕਰੋ ਨਾ ਤੁਸੀਂ।
ਲੈ ਹੱਦ ਹੱਦ ਹੋ ਗਈ, ਲੈ ਦੱਸ ਨਾ, ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀ ਕਰਿਆ ਮੈਨੂੰ ਐਂ ਤਾਂ ਦੱਸ ਤੂੰ।
ਪਹਿਲਾਂ ਵਾਲੀ ਸਰਕਾਰਾਂ ਤਾਂ ਬੜਾ ਕੁਛ ਕੀਤਾ ਹੈ, ਦਾਣੇ ਬਥੇਰਾ ਕੁਛ ਕੀਤਾ ਤੇ ਹ- ਪਹਿਲਾਂ ਵਾਲੀ।
ਨਾ ਮੈਂ ਹੋਰ ਦਾਣੇ ਤੁਹਾਡੇ ਖਾ ਗਿਆ? ਮੈਂ ਆਪ ਖਾ ਗਿਆ ਦਾਣੇ?
ਹੁਣ ਤੁਸੀਂ ਦਾਣੇ ਖਾ ਗਏ, ਹਰ ਕਿਸੇ ਬੱਚੇ ਬੱਚੇ ਦਾ ਵਜ਼ੀਫਾ ਨਹੀਂ ਤੁਸੀਂ ਦੇ ਰਹੇ ਬੱਚਿਆਂ ਨੂੰ, ਕੋਈ ਸਹੂਲਤਾਂ ਕੀ ਕੀਤੀਆਂ ਨੇ ਸਕੂਲਾਂ 'ਚ ਤੁਸੀਂ?
ਲੈ ਹੱਦ ਹੋ ਗਈ ਯਾਰ, ਹੱਦ ਹੋ ਗਈ।
ਕੀ ਸਹੂਲਤਾਂ ਕੀਤੀਆਂ ਨੇ?
ਸਾਡੇ ਤਾਂ ਘਰੇ ਆਪ ਮਾਸਟਰ ਨੇ, ਮੈਂ ਆਪ ਮਾਸਟਰ ਦਾ ਮੁੰਡਾ, ਮੈਂ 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 ਪੜ੍ਹਾਈ ਵਾਸਤੇ ਨਹੀਂ ਕੁਛ ਕਰਿਆ।
ਸਾਡੇ ਬੱਚਿਆਂ ਲਈ ਤੁਸੀਂ ਕੀ ਕੀਤਾ? ਤੁਸੀਂ ਉਹ ਸਰਕਾਰੀ ਸਕੂਲਾਂ 'ਚ ਇੱਦਾਂ ਹੀ ਬਿਠਾ ਦਿੰਦੇ ਹੋ, ਨੀਚੇ ਕੋਈ ਟੇਬਲ ਨਹੀਂ ਬੱਚਿਆਂ ਦਾ, ਕਿਆ ਸਹੂਲਤ ਕੁਛ ਨਹੀਂ ਕੀਤੀ ਤੁਸੀਂ।
ਨਾ ਹੋ ਹੋਰ ਕੀ ਕਰੀਏ? ਉਹਨਾਂ ਨੂੰ ਬੈੱਡ ਲਵਾ ਦਈਏ ਉੱਥੇ, ਬੈੱਡ ਲਵਾ ਦਈਏ ਉੱਥੇ, ਹੋਰ ਕਰੀਏ ਕੀ?
ਬੈੱਡ ਕਿਉਂ ਲਗਵਾ ਆ? ਸਰਕਾਰੀ ਸਕੂਲਾਂ 'ਚ ਬਹੁਤ ਸੌਣ ਦੇ ਲਈ ਹੁੰਦਾ, ਬੱਚਿਆਂ ਦਾ ਕੋਈ ਖਾਣਾ ਨਹੀਂ ਹੁੰਦਾ, ਉਹ ਚਾਹ ਵੀ ਰੋਟੀ ਹੁੰਦੀ ਆ, ਹੋਰ ਕੁਛ
ਸੌਣਾ ਉਹਨਾਂ ਨੇ ਉੱਥੇ, ਪੜ੍ਹਨਾ ਉੱਥੇ, ਬਹਿ ਕੇ ਪੜ੍ਹਨੇ। ਮੈਂ ਟਾਟ ਤੇ ਬਹਿ ਕੇ ਪੜ੍ਹਿਆ, ਮੈਂ ਟਾਟ ਤੇ
ਤੇ ਮਾਨ ਸਾਹਿਬ, ਤੁਸੀਂ
ਨਹੀਂ ਹੁੰਦਾ।
ਬਹਿ ਕੇ ਪੜ੍ਹਿਆ, ਮੈਂ ਟਾਟ ਤੇ ਬਹਿ ਕੇ ਪੜ੍ਹਿਆ।
ਪਾਣੀ ਵਾਸਤੇ ਕੁਝ ਕਰੋ, ਪਾਣੀ ਵਾਸਤੇ ਕੁਝ ਕਰੋ।
ਸਾਡੇ ਪਾਣੀ ਦਾ ਹੱਲ ਕਰੋ।
ਪਾਣੀ ਵਾਸਤੇ ਹੀ ਕਰ ਰਿਹਾ ਮੈਂ।
ਸਾਡੇ ਘਰ ਡੁੱਬ ਗਏ ਜੀ, ਤੁਹਾ- ਤੁਹਾਡੇ ਤਾਂ ਇੱਕ
ਪਾਣੀ ਮੇਰੇ ਤੁਸੀਂ ਫਰਿੱਜ ਫਰਿੱਜ 'ਚ
ਸਾਡੇ ਘਰਾਂ ਨੂੰ ਜਾ ਕੇ ਦੇਖੋ
ਇੱਕ ਸਲਾਬ
ਜਾ ਕੇ ਦੇਖ ਲਓ, ਫਰਿੱਜ 'ਚ ਵੀ ਪਾਣੀ ਹੈ, ਫਰਿੱਜ 'ਚ ਪਾਣੀ, ਮੇਰੀ ਰਸੋਈ 'ਚ ਪਾਣੀ,
ਕਿੰਨੀ ਹੜ੍ਹ ਚੱਲਿਆ ਪਿਆ।
ਉਹ ਤਾਂ ਹੋਊਗਾ ਹੀ ਜੀ।
ਮੇਰੇ ਬਾਥਰੂਮ 'ਚ ਪਾਣੀ, ਸਾਰੇ ਕਿਤੇ ਪਾਣੀ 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 ਹੈ, ਹੋਰ ਕੀ ਹੈ?
ਹੁਣ ਸਾਡੇ ਟੂਟੀਆਂ 'ਚ ਆਉਂਦਾ ਪਾਣੀ, ਬਿਲਕੁਲ ਗੰਦਾ ਪਾਣੀ ਦਾ, ਅਸੀਂ ਬਿਮਾਰ ਪਏ ਪਏ ਹਾਂ।
ਗੰਦਾ
ਸਾਡੇ ਉੱਥੇ ਸਰਕਾਰ ਹਸਪੀਟਲ ਨਹੀਂ ਸਾਡੀ ਕੋਈ ਸੁਣਦਾ।
ਨਾ ਹੁਣ ਗੰਦਾ ਮੈਂ ਕਰਤਾ, ਮੈਂ ਮੱਝਾਂ ਨਵਾ ਲਈਆਂ ਉਹਦੇ 'ਚ।
ਸਾਡੀ ਹਸਪੀਟਲ 'ਚ ਕੋਈ ਸੁਣਦਾ? ਸਾਨੂੰ ਪਰਚੀ ਤੇ ਦੇ ਕੇ ਦੋ ਕੁ ਦਵਾਈ ਦੇ ਦਿੰਦੇ ਨੇ, ਸਾਨੂੰ ਉਹ ਕੱਟ ਦਿੰਦੇ ਨੇ ਪਰਚਾ ਸਾਡਾ।
ਹੱਦ ਹੋ ਗਈ। ਧੰਨ ਹੈ, ਧੰਨ ਹੈ ਬਈ ਪੰਜਾਬ, ਪੰਜਾਬ ਧੰਨ ਹੈ ਬਈ, ਪੰਜਾਬ ਦੇ ਲੋਕ ਧੰਨ ਹੈ ਬਈ, ਇਹ ਨਹੀਂ ਬਖਸ਼ਦੇ ਕਿਸੇ ਨੂੰ।
ਸੰਗਰੂਰ ਦਾ ਪਰਚਾ ਕੱਟਣਾ ਉੱਥੇ ਦੋਨੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਇਹ ਵੀਡੀਓ ਅਸੀਂ ਕਿਸੇ ਤੇ ਅ, ਮਤਲਬ ਕਿਸੇ ਦੀ ਅ, ਨਿੰਦਾ ਕਰਨ ਲਈ ਨਹੀਂ ਬਣਾਈ ਤੇ ਅ, ਵੈਸੇ ਮਨੋਰੰਜਨ ਲਈ ਬਣਾਈ ਹੈ। ਇਸ ਵੀਡੀਓ ਨੂੰ ਦੇਖ ਕੇ ਕੋਈ ਵੀ ਸੀਰੀਅਸ ਨਾ ਹੋਵੇ, ਸਾਨੂੰ ਕਮੈਂਟਾਂ 'ਚ ਗਾਲਾਂ ਨਾ ਕੱਢਿਓ। ਅਸੀਂ ਸਿਰਫ ਇੱਕ ਕਲਾਕਾਰ ਹਾਂ ਤੇ ਆਪਣਾ ਵੀਡੀਓ ਬਣਾਉਣਾ ਅ, ਸਾਡਾ ਕੰਮ ਹੈ ਤੇ ਸਾਡਾ ਫਰਜ਼ ਵੀ ਹੈ। ਜੋ ਮੁੱਦੇ ਨੇ ਉਹ ਅ, ਵਿਅੰਗ ਰਾਹੀਂ, ਹਾਸੇ ਰਾਹੀਂ, ਅ, ਸੁਚੱਜੇ ਢੰਗ ਨਾਲ ਅ, ਹੱਸਦੇ ਖੇਡਦੇ ਆਪਣੇ ਜਿਹੜੇ ਮੁੱਦੇ ਨੇ ਉਹ ਸਰਕਾਰ ਤੱਕ ਜਾਂ ਆਮ ਲੋਕਾਂ ਤੱਕ ਪਹੁੰਚਾਏ ਜਾਣ। ਤੇ ਅਸੀਂ ਇਹ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਪਾਣੀਆਂ ਦੇ ਉੱਤੇ ਅ, ਜੋ ਵੀਡੀਓ ਅ, ਬਣਾਈ ਹੈ। ਔਰ ਪੰਜਾਬ ਦੇ ਵਿੱਚ ਜਿਹੜੇ ਪਾਣੀ ਦੇ ਹਾਲਾਤ ਨੇ ਉਹ ਬਾਬੇ ਨਾਨਕ ਦੀ ਮਿਹਰ ਹੈ ਤੇ ਸਾਡੇ ਪੰਜਾਬੀਆਂ ਅ, ਦੇ ਵਿੱਚ ਇੰਨਾ ਦਰਿਆ ਦਿਲੀ ਹੈ, ਉਹ ਇੰਨੀ ਅ, ਮਿਹਨਤ ਕਰ ਰਹੇ ਨੇ ਅ, ਜ਼ੋਰਾਂ ਸ਼ੋਰਾਂ ਨਾਲ ਔਰ ਇੰਨਾ ਦਾਨ ਕਰ ਰਹੇ ਨੇ। ਜੋ ਵੀ ਲੋਕ, ਅ, ਜਿੰਨੇ ਵੀ ਸੱਜਣ ਵੀਰ, ਭੈਣ ਭਰਾ, ਬੱਚੇ, ਬਜ਼ੁਰਗ ਸੇਵਾ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ ਹੜ੍ਹ ਪੀੜਤਾਂ ਲਈ, ਉਹਨਾਂ ਦੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬ ਵਿੱਚ ਪੈਦਾ ਹੋਏ ਹਾਂ, ਕਿਉਂਕਿ ਪੰਜਾਬ ਨੂੰ ਕਿਸੇ ਸੈਂਟਰ ਸਰਕਾਰ ਦੀ ਜਾਂ ਕਿਸੇ ਦੇਸ਼ ਦੀ ਵੀ ਜ਼ਰੂਰਤ ਨਹੀਂ, ਉਹ ਆਪਣੇ ਆਪ ਖੜ੍ਹਾ ਹੋਣ ਹੋਣਾ ਜਾਣਦਾ ਹੈ ਤੇ ਸਾਨੂੰ ਬੜਾ ਮਾਣ ਹੁੰਦਾ ਹੈ। ਤੇ ਜਿਹੜੇ ਸੇਵਾਦਾਰ ਸੇਵਾ ਕਰ ਰਹੇ ਨੇ, ਅਸੀਂ ਉਹਨਾਂ ਦੇ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਸਾਰਿਆਂ ਦੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।